ਜੀ ਆਇਆਂ ਨੂੰ ਦੋਸਤੋ, ਮੈਂ Dr.Inderjeet kamal, Yamunanagar, Haryana ਤੋਂ। ਮੈਂ ਅਕਸਰ ਹੀ ਤੁਹਾਨੂੰ ਕੁਝ ਆਯੁਰਵੈਦਿਕ ਨੁਸਖਿਆਂ ਬਾਰੇ ਅਤੇ ਕੁਝ ਹੋਮਿਓਪੈਥਿਕ ਦਵਾਈਆਂ ਬਾਰੇ ਦੱਸਦਾ ਰਹਿੰਦਾ। ਅੱਜ ਜਿਹੜੀ ਦਵਾਈ ਦੀ ਵਾਰੀ ਆਈ ਹੈ, ਉਹਦਾ ਨਾਂ ਹੈ ਸਲਫਰ। ਸਲਫਰ ਇੱਕ ਬਹੁਤ ਹੀ ਲੰਮੀ ਦਵਾਈ ਹੈ, ਯਾਨੀ ਕਿ ਇਹਦੀਆਂ ਬਹੁਤ ਜ਼ਿਆਦਾ ਅਲਾਮਤਾਂ ਨੇ ਤੇ ਜੇ ਇਸ ਤਰ੍ਹਾਂ ਕਹਿ ਦਈਏ ਕਿ ਸਰੀਰ ਦਾ ਕੋਈ ਵੀ ਅੰਗ ਐਸਾ ਨਹੀਂ ਹੈ ਜਿਹਦੇ ਉੱਤੇ ਇਹ ਅਸਰ ਨਹੀਂ ਕਰਦੀ। ਅਗਰ ਇਹਦੀਆਂ ਅਲਾਮਤਾਂ ਮਿਲਦੀਆਂ ਹੋਣ ਤਾਂ ਇਹ ਦਵਾਈ ਸਰੀਰ ਦੇ ਪੈਰ ਦੀ ਚੀਚੀ ਤੋਂ ਲੈ ਕੇ ਸਿਰ ਦੇ ਵਾਲ ਤੱਕ ਹਰ ਅੰਗ ਉੱਤੇ ਅਸਰ ਕਰਦੀ ਹੈ, ਪਰ ਅਲਾਮਤਾਂ ਮਿਲਣੀਆਂ ਬਹੁਤ ਜ਼ਰੂਰੀ ਨੇ। ਅੱਜ ਤੁਹਾਨੂੰ ਸਲਫਰ ਦੀਆਂ ਅਲਾਮਤਾਂ ਬਾਰੇ ਦੱਸਾਂਗੇ ਕਿ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਅਲਾਮਤਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਮਨ ਦੀ ਗੱਲ ਕਰਦੇ ਹਾਂ ਕਿ ਸਲਫਰ ਜਿਹੜਾ ਹੈ, ਜਿਹੜਾ ਵਿਅਕਤੀ ਸਲਫਰ ਦਵਾਈ ਦੀਆਂ ਆਦਤਾਂ ਨਾਲ ਮਿਲਦਾ ਹੈ, ਅਲਾਮਤਾਂ ਨਾਲ ਮਿਲਦਾ ਹੈ, ਉਹਦੇ ਅੰਦਰ ਹੰਕਾਰ ਹੁੰਦਾ ਹੈ। ਉਹਦੇ ਮਨ 'ਚ ਹੁੰਦਾ ਹੈ ਕਿ ਉਹਦੇ ਨਾਲੋਂ ਜਾਣਕਾਰੀ ਜ਼ਿਆਦਾ ਕਿਸੇ ਨੂੰ ਵੀ ਨਹੀਂ ਹੈਗੀ। ਉਹ ਬਹੁਤ ਸਿਆਣਾ ਹੈ ਤੇ ਹਰ ਵਿਸ਼ੇ ਦੇ ਉੱਤੇ ਉਹਨੂੰ ਬਹੁਤ ਜ਼ਿਆਦਾ ਜਾਣਕਾਰੀ ਹੈ। ਅਗਰ ਉਹ ਤੁਹਾਡੇ ਨਾਲ ਗੱਲ ਕਰਦਾ ਹੋਏਗਾ ਤੇ ਤੁਹਾਨੂੰ ਹਰ ਗੱਲ ਵਿੱਚੋਂ ਟੋਕਦਾ ਰਹੇਗਾ ਤੇ ਆਪਣੀ ਜਿਹੜੀ ਸਿਆਣਪ ਝਾੜਦਾ ਰਹੇਗਾ। ਯਾਨੀ ਕਿ ਉਹ ਇੱਕ ਚੰਗਾ ਸਰੋਤਾ ਨਹੀਂ ਹੁੰਦਾ, ਪਰ ਇੱਕ ਬੁਲਾਰਾ ਬਹੁਤ ਵਧੀਆ ਹੁੰਦਾ। ਉਹਨੂੰ ਕਿਸੇ ਵੀ ਵਿਸ਼ੇ ਦੇ ਉੱਤੇ ਬੋਲਣ ਲਗਾ ਦਿਓ, ਉਹ ਲੰਮਾ ਟਾਈਮ ਬੋਲਦਾ ਰਹੇਗਾ ਤੇ ਲੋਕਾਂ ਨੂੰ ਕੀਲ ਕੇ ਰੱਖ ਲੈਂਦਾ। ਉਹਨੂੰ ਗੰਦੀ ਤੋਂ ਗੰਦੀ ਚੀਜ਼ ਵੀ ਬਹੁਤ ਵਧੀਆ ਲੱਗਦੀ ਹੈ। ਉਹਦੇ ਆਪਣੇ ਕੱਪੜੇ ਪੁਰਾਣੇ ਹੋਣ, ਪਾਟੇ ਹੋਣ, ਗੰਦੇ ਹੋਣ, ਪਰ ਉਹਨੂੰ ਲੱਗਦਾ ਹੈ ਕਿ ਉਹਨੇ ਜਿਹੜਾ ਪਹਿਰਾਵਾ ਪਾਇਆ ਹੈ ਉਹ ਬਾਦਸ਼ਾਹਾਂ ਵਾਲਾ ਪਹਿਰਾਵਾ ਹੈ। ਉਹਨੂੰ ਬਿਲਕੁਲ ਗੰਦੀਆਂ ਚੀਜ਼ਾਂ, ਪਾਟੇ ਪੁਰਾਣੇ ਕੱਪੜੇ ਵੀ ਬਹੁਤ ਵਧੀਆ ਲੱਗਦੇ ਨੇ। ਇੱਕ ਵਾਰ ਮੇਰੇ ਕੋਲ ਇੱਕ ਨੌਜਵਾਨ ਆਇਆ, ਕਹਿੰਦਾ, ਅੰਕਲ ਜੀ, ਕੋਈ ਗੱਡੀ ਕਰ ਦਿਓ ਸਸਤੀ ਜਿਹੀ, ਰੋਹਤਕ PGI ਜਾਣਾ ਹੈ। ਮੈਂ ਕਿਹਾ ਵੀ ਕੀ ਗੱਲ ਹੋਈ ਹੈ? ਕਹਿੰਦਾ, ਮੇਰਾ ਪਾਪਾ ਪਾਗਲ ਹੋ ਗਿਆ। ਉਹ ਗਲੀ ਵਿੱਚ ਜਿਹੜੀ ਵੀ ਕੋਈ ਚੀਜ਼ ਵੇਖਦਾ ਹੈ, ਭਾਵੇਂ ਕੋਈ ਪਾਟੀ ਅਖਬਾਰ ਹੈ, ਕੋਈ ਪਾਟਾ ਕੱਪੜਾ ਹੈ, ਕੋਈ ਇੱਟ ਟੁਕੜਾ ਹੈ, ਕੋਈ ਰੋੜਾ ਹੈ, ਕੋਈ ਟੁੱਟੀ ਭੱਜੀ ਬਾਜੀ ਹੈ, ਕੋਈ ਖਿਡੌਣਾ ਹੈ, ਉਹ ਸਾਰਾ ਚੁੱਕ ਚੁੱਕ ਕੇ ਆਪਣੇ ਕਮਰੇ ਦੇ ਵਿੱਚ ਰੱਖੀ ਜਾ ਰਿਹਾ। ਯਾਨੀ ਕਿ ਜਿਹੜਾ ਸਲਫਰ ਹੈ ਉਹ ਇੱਕ ਕਬਾੜੀਆ ਵੀ ਹੁੰਦਾ ਹੈ। ਉਹ ਹਰ ਪੁਰਾਣੀ, ਗੰਦੀ, ਭੱਜੀ ਟੁੱਟੀ, ਪਾਟੀ ਹਰ ਚੀਜ਼ ਸੰਭਾਲ ਕੇ ਰੱਖਦਾ, ਉਹਨੂੰ ਉਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ। ਮੈਂ ਉਸ ਲੜਕੇ ਨੂੰ ਕਿਹਾ ਕਿ ਤੂੰ ਰੋਹਤਕ ਜਾਣ ਦੀ ਬਜਾਏ 10 ਕੁ ਮਿੰਟ ਮੇਰੇ ਕੋਲ ਬੈਠ ਤੇ ਮੈਂ ਤੈਨੂੰ ਕੁਝ ਹੋਰ ਗੱਲਾਂ ਪੁੱਛਦਾ, ਤੂੰ ਮੈਨੂੰ ਗੱਲਾਂ ਦੱਸ। ਜਦੋਂ ਮੈਨੂੰ ਉਹਨੇ ਆਪਣੇ ਪਿਓ ਬਾਰੇ ਗੱਲਾਂ ਦੱਸੀਆਂ, ਉਹਦੀਆਂ ਅਲਾਮਤਾਂ ਦੱਸੀਆਂ, ਤਾਂ ਮੈਂ ਸਲਫਰ ਦੀ ਇੱਕ ਖੁਰਾਕ 200, ਸਲਫਰ 200 ਇੱਕ ਖੁਰਾਕ ਬਣਾ ਕੇ ਉਹਨੂੰ ਦੇ ਦਿੱਤੀ ਤੇ ਉਹਨੂੰ ਕਿਹਾ ਵੀ ਜਾ, ਆਪਣੇ ਜਾ ਕੇ ਪਿਓ ਨੂੰ ਦੇ ਦੀਂ।
ਤੇ ਜੇ ਤਾਂ ਉਹ ਠੀਕ ਹੋ ਗਿਆ ਤੇ ਠੀਕ ਹੈ, ਨਹੀਂ ਤੇ ਫਿਰ ਕੱਲ੍ਹ ਤੁਸੀਂ ਰੋਹਤਕ ਲੈ ਜਾਇਓ। ਉਹਨੇ ਜਾ ਕੇ ਉਹ ਖੁਰਾਕ ਆਪਣੇ ਪਿਤਾ ਨੂੰ ਦੇ ਦਿੱਤੀ ਤੇ ਉਹ ਅਗਲੇ ਦਿਨ ਬਿਲਕੁਲ ਠੀਕ ਹੋ ਗਿਆ। ਉਹਨੇ ਸਾਰਾ ਜਿਹੜਾ ਸਮਾਨ ਸੀ ਅੰਦਰ ਇਕੱਠਾ ਕੀਤਾ ਸੀ, ਉਹ ਵੀ ਕੱਢ ਕੇ ਬਾਹਰ ਸੁੱਟ ਦਿੱਤਾ ਕਬਾੜ ਦੇ ਉੱਤੇ। ਤੇ ਇਸ ਤਰ੍ਹਾਂ ਸਲਫਰ ਨੂੰ ਇੱਕ ਬਹੁਤ ਗੰਦਾ ਵਿਅਕਤੀ ਵੀ ਮੰਨਿਆ ਗਿਆ। ਦੁਨੀਆ ਦਾ ਸਭ ਤੋਂ ਗੰਦਾ ਵਿਅਕਤੀ ਅਮੋ ਹਾਜੀ, ਉਹ 70 ਸਾਲ ਲਗਾਤਾਰ ਨਹਾਤਾ ਨਹੀਂ ਸੀ। 90 ਸਾਲ ਤੋਂ ਵੱਧ ਉਮਰ ਭੋਗ ਕੇ ਗਿਆ ਤੇ 70 ਸਾਲ ਉਹਨੇ ਲਗਾਤਾਰ ਕਦੀ ਵੀ ਨਹਾਇਆ ਨਹੀਂ ਸੀ। ਗੰਦੇ ਸਮਾਨ ਦੇ ਵਿੱਚ ਪਿਆ ਰਹਿੰਦਾ ਸੀ, ਗੰਦ ਦੇ ਵਿੱਚ ਪਿਆ ਰਹਿੰਦਾ ਸੀ ਤੇ ਉੱਥੋਂ ਗੰਦ ਦੇ ਵਿੱਚ ਜੋ ਉਹਨੂੰ ਮਿਲਦਾ ਸੀ, ਉਹ ਚੁੱਕ ਕੇ ਖਾ ਲੈਂਦਾ ਸੀ। ਇੱਕ ਵਾਰੀ ਲੋਕਾਂ ਨੇ ਜ਼ਬਰਦਸਤੀ ਉਹਨੂੰ ਨੁਹਾ ਦਿੱਤਾ ਤੇ ਉਹ ਥੋੜ੍ਹੇ ਦਿਨਾਂ ਬਾਅਦ ਮਰ ਗਿਆ। ਸਲਫਰ ਨਹਾਉਣ ਤੋਂ ਬਹੁਤ ਡਰਦਾ ਹੈ। ਸਲਫਰ ਵਾਲਾ ਵਿਅਕਤੀ ਜਿਹੜਾ ਹੈ, ਨਹਾਉਣ ਤੋਂ ਬਹੁਤ ਡਰਦਾ ਹੈ। ਉਹਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹਦੀਆਂ ਅਲਾਮਤਾਂ ਜਿਹੜੀਆਂ ਨੇ, ਉਹ ਨਹਾਉਣ ਨਾਲ ਵੱਧ ਜਾਣਗੀਆਂ। ਅਗਰ ਉਹਨੂੰ ਜ਼ੁਕਾਮ ਹੈ ਤਾਂ ਉਹ ਨਹਾਏਗਾ ਤੇ ਉਹਨੂੰ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਰੇਸ਼ਾ ਨੱਕ ਚੋਂ ਵਗਣਾ ਸ਼ੁਰੂ ਹੋ ਜਾਏਗਾ, ਪਾਣੀ ਵਗਣਾ ਸ਼ੁਰੂ ਹੋ ਜਾਏਗਾ ਜਾਂ ਨੱਕ ਬਿਲਕੁਲ ਬੰਦ ਹੋ ਜਾਏਗਾ। ਇਸ ਤਰ੍ਹਾਂ ਹੋਰ ਵੀ ਕਈ ਬਿਮਾਰੀਆਂ ਨੇ। ਤੇ ਚਮੜੀ ਰੋਗ ਦਾ ਉਹ ਬੜਾ ਰੋਗੀ ਹੁੰਦਾ ਹੈ। ਉਹਨੂੰ ਚਮੜੀ ਰੋਗ ਜ਼ਰੂਰ ਹੁੰਦਾ ਹੈ ਕੋਈ ਨਾ ਕੋਈ। ਐਸਾ ਚਮੜੀ ਰੋਗ ਹੁੰਦਾ ਹੈ ਕਿ ਜਿਹੜਾ ਸਾਰਾ ਦਿਨ ਤਾਂ ਉਹਨੂੰ ਕੁਝ ਨਹੀਂ ਹੋਏਗਾ, ਪਰ ਰਾਤ ਨੂੰ ਜਦੋਂ ਉਹ ਕੱਪੜੇ ਬਦਲ ਕੇ ਬਿਸਤਰੇ ਤੇ ਜਾਂਦਾ ਹੈ ਤਾਂ ਉਹਦੇ ਜਿੱਥੇ ਵੀ ਐਗਜ਼ੀਮਾ, ਕੋਈ ਖਾਰਿਸ਼, ਕੋਈ ਰਿੰਗਵਰਮ ਜਾਂ ਹੋਰ ਸੋਰਾਇਸਿਸ ਵਗੈਰਾ ਕੋਈ ਵੀ ਬਿਮਾਰੀ ਹੈ, ਉਹਦੇ ਉੱਤੇ ਬਹੁਤ ਜ਼ਿਆਦਾ ਖਾਰਸ਼ ਹੋਣੀ ਸ਼ੁਰੂ ਹੋ ਜਾਏਗੀ। ਫਿਰ ਉਹ 'ਤੇ ਖਾਰਸ਼ ਕਰ ਕਰਕੇ ਉਹ ਖੂਨ ਕੱਢ ਲੈਂਦਾ ਹੈ। ਇੰਨੀ ਖਾਰਸ਼ ਕਰਦਾ, ਇੰਨੀ ਖਾਰਸ਼ ਹੁੰਦੀ ਹੈ ਕਿ ਉਹ ਖਾਰਸ਼ ਕਰ ਕਰਕੇ ਚਮੜੀ ਚੋਂ ਖੂਨ ਕੱਢ ਲੈਂਦਾ ਹੈ। ਅਗਰ ਇਹੋ ਜਿਹੀ ਅਲਾਮਤ ਆਉਂਦੀ ਹੈ ਤਾਂ ਉਹ ਵਿਅਕਤੀ ਸਲਫਰ ਨਾਲ ਠੀਕ ਹੋ ਜਾਏਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਲਫਰ ਵਾਲਾ ਵਿਅਕਤੀ ਨਹਾਉਣ ਤੋਂ ਡਰਦਾ ਹੈ, ਤੇ ਜ਼ਰੂਰੀ ਨਹੀਂ ਕਿ ਹਰ ਸਲਫਰ ਵਾਲਾ ਵਿਅਕਤੀ ਜਿਹੜਾ ਨਹਾਉਣ ਤੋਂ ਡਰਦਾ ਹੋਵੇ। ਕਈਆਂ ਦੇ ਵਿੱਚ ਮਾਨਸਿਕ ਲੱਛਣ ਜਿਹੜੇ ਹੁੰਦੇ ਨੇ, ਉਹ ਸਲਫਰ ਦੇ ਹੁੰਦੇ ਨੇ, ਪਰ ਫਿਰ ਵੀ ਉਹ ਨਹਾਉਂਦਾ ਹੈ, ਸਾਫ਼ ਸੁਥਰਾ ਰਹਿੰਦਾ ਹੈ ਤੇ ਆਪਣੀ ਗਤੀਵਿਧੀਆਂ ਬੜੇ ਢੰਗ ਨਾਲ, ਵਧੀਆ ਢੰਗ ਨਾਲ ਕਰਦਾ ਹੈ, ਪਰ ਮਾਨਸਿਕ ਲੱਛਣ ਜਿਹੜੇ ਉਹਦੇ ਸਲਫਰ ਦੇ ਹੀ ਹੁੰਦੇ ਨੇ। ਉਹ ਭੁੱਖ ਬਰਦਾਸ਼ਤ ਨਹੀਂ ਕਰ ਸਕਦਾ। ਦੁਪਹਿਰ ਦੇ ਟਾਈਮ ਜਦੋਂ ਉਹਨੂੰ ਭੁੱਖ ਲੱਗਦੀ ਹੈ ਤਾਂ ਉਹਨੂੰ ਚਾਹੀਦਾ ਕਿ ਬਸ ਹੁਣੇ ਉਹਨੂੰ ਕੁਛ ਨਾ ਕੁਛ ਮਿਲੇ। ਉਹ ਭੁੱਖ ਬਰਦਾਸ਼ਤ ਨਹੀਂ ਹੁੰਦੀ ਉਹਦੇ ਕੋਲੋਂ, ਸਲਫਰ ਕੋਲੋਂ। ਸਵੇਰ ਦੇ ਟਾਈਮ ਉਹਨੂੰ ਦਸਤ ਲੱਗਦੇ ਨੇ।
ਉਹਨੂੰ ਸਵੇਰੇ ਉੱਠਦਿਆਂ ਹੀ ਭੱਜਣਾ ਪੈਂਦਾ ਹੈ, ਬਾਥਰੂਮ ਤੱਕ ਪਹੁੰਚਣ ਲੱਗਿਆਂ ਵੀ ਕਈ ਵਾਰ ਉਹਦੇ ਜਿਹੜੇ ਮਲ ਆ ਉਹ ਵਿੱਚੇ ਨਿਕਲ ਜਾਂਦਾ। ਅਗਰ ਕਿਸੇ ਵਿਅਕਤੀ ਨੂੰ ਇਹੋ ਜਿਹਾ ਹੋਵੇ, ਸਵੇਰੇ ਸਵੇਰੇ ਉਹਨੂੰ ਦਸਤ ਲੱਗਦੇ ਹੋਣ, ਉਹਨੂੰ ਭੱਜਣਾ ਪੈਂਦਾ ਹੋਵੇ, ਮਲ ਉਹਦਾ ਵਿੱਚੇ ਨਿਕਲਣ ਨੂੰ ਤਿਆਰ ਹੋ ਜਾਂਦਾ ਹੋਵੇ, ਤੇ ਇਹ ਵਿਅਕਤੀ ਵੀ ਸਲਫਰ ਨਾਲ ਠੀਕ ਹੋ ਸਕਦਾ ਹੈ। ਸਲਫਰ ਨੂੰ ਬਹੁਤ ਜ਼ਿਆਦਾ ਕਬਜ਼ ਵੀ ਹੋ ਸਕਦੀ ਹੈ। ਉਹਨੂੰ ਬਹੁਤ ਜ਼ਿਆਦਾ ਕਬਜ਼ ਹੁੰਦੀ ਹੈ, ਉਹਨੂੰ ਕਈ ਵਾਰ ਦੋ ਦੋ ਦਿਨ ਮਲ ਤਿਆਗ ਕਰਨ ਦੀ ਹਾਜਤ ਵੀ ਨਹੀਂ ਹੁੰਦੀ। ਤੇ ਇੱਕ ਹੋਰ ਸਿੰਪਟਮ ਹੁੰਦਾ ਹੈ ਕਿ ਉਹਦਾ ਜਿੱਥੋਂ ਵੀ ਕਿਤੇ ਡਿਸਚਾਰਜ ਹੁੰਦਾ ਹੈ, ਬੇਸ਼ੱਕ ਉਹਦੇ ਨੱਕ ਦੇ ਵਿੱਚੋਂ, ਕੰਨ ਦੇ ਵਿੱਚੋਂ, ਮੂੰਹ ਦੇ ਵਿੱਚੋਂ, ਅੱਖ ਦੇ ਵਿੱਚੋਂ ਡਿਸਚਾਰਜ ਹੁੰਦਾ ਹੈ। ਜਿਵੇਂ ਕਿਸੇ ਨੂੰ ਜ਼ੁਕਾਮ ਲੱਗਾ, ਉਹਨੂੰ ਨੱਕ ਚੋਂ ਡਿਸਚਾਰਜ ਹੋਇਆ ਤੇ ਡਿਸਚਾਰਜ ਹੋਣ ਤੋਂ ਬਾਅਦ ਇੱਥੇ ਜਿਹੜਾ ਜਲਨ ਹੋਣੀ ਸ਼ੁਰੂ ਹੋ ਜਾਏਗੀ। ਜੇ ਉਹਦੇ ਕੰਨ ਦੇ ਵਿੱਚੋਂ ਡਿਸਚਾਰਜ ਹੋਇਆ, ਰੇਸ਼ਾ ਨਿਕਲਿਆ, ਤੇ ਰੇਸ਼ਾ ਨਿਕਲਣ ਤੋਂ ਬਾਅਦ ਜਲਨ ਹੋਣੀ ਸ਼ੁਰੂ ਹੋ ਜਾਏਗੀ। ਜੇ ਉਹਦੇ ਅੱਖਾਂ ਦੇ ਵਿੱਚੋਂ ਇਸ ਤਰ੍ਹਾਂ ਨਿਕਲਿਆ, ਕੁਛ ਗਿੱਡ ਵਗੈਰਾ ਆਈ ਹੈ, ਤੇ ਉਹ ਡਿਸਚਾਰਜ ਹੋਣ ਤੋਂ ਬਾਅਦ ਉਹਦੇ ਜਲਨ ਹੋਣੀ ਸ਼ੁਰੂ ਹੋ ਜਾਏਗੀ। ਇਹ ਬਹੁਤ ਵਧੀਆ ਸਿੰਪਟਮ ਹੈ ਇੱਕ ਸਲਫਰ ਦਵਾਈ ਦਾ, ਤੇ ਇਹੋ ਜਿਹਾ ਰੋਗੀ ਸਲਫਰ ਦਵਾਈ ਨਾਲ ਠੀਕ ਹੋ ਜਾਂਦਾ ਹੈ। ਸਲਫਰ ਦਵਾਈ ਦੇ ਵਿਅਕਤੀ ਦੀ, ਸਲਫਰ ਦਵਾਈ ਦੇ ਮਰੀਜ਼ ਦੀ ਇੱਕ ਹੋਰ ਅਲਾਮਤ ਹੁੰਦੀ ਹੈ ਕਿ ਉਹਦੇ ਜ਼ਿਆਦਾਤਰ ਸੁਰਾਖ ਲਾਲ ਰੰਗ ਦੇ ਹੁੰਦੇ ਨੇ। ਬੇਸ਼ੱਕ ਹੈ ਨੱਕ ਦੇ ਸੁਰਾਖ ਹੋਣ, ਮੂੰਹ ਦਾ ਸੁਰਾਖ ਹੋਵੇ, ਬੁੱਲ੍ਹ ਲਾਲ ਰੰਗ ਦੇ ਹੁੰਦੇ ਕਈਆਂ ਦੇ, ਅੱਖਾਂ ਉਹਨਾਂ ਦੀਆਂ ਲਾਲ ਰੰਗ ਦੀਆਂ ਹੁੰਦੀਆਂ ਨੇ, ਕੰਨਾਂ ਦੇ ਵਿੱਚ ਲਾਲੀ ਹੁੰਦੀ ਹੈ ਕਾਫੀ, ਤੇ ਕਈਆਂ ਦੇ ਚਿਹਰਾ ਇੱਥੋਂ ਕਾਫੀ ਲਾਲ ਹੋਇਆ ਹੁੰਦਾ, ਤੇ ਖਾਸ ਕਰਕੇ ਸੁਰਾਖ ਜਿਹੜੇ ਨੇ ਸਰੀਰ ਦੇ, ਉਹ ਲਾਲ ਰੰਗ ਦੇ ਹੁੰਦੇ ਨੇ। ਅਗਰ ਕਿਸੇ ਨੂੰ ਲੈਟਰਿਨ ਜਾਣ ਤੋਂ ਬਾਅਦ ਗੁਦਾ ਦਵਾਰ ਦੇ ਵਿੱਚ ਜਲਨ ਹੁੰਦੀ ਹੈ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਨੱਕ ਦੇ ਵਿੱਚੋਂ ਰੇਸ਼ਾ ਨਿਕਲਣ ਤੋਂ ਬਾਅਦ ਵੀ ਜਲਨ ਹੁੰਦੀ ਆ, ਕੰਨ ਦੇ ਵਿੱਚੋਂ ਰੇਸ਼ਾ ਨਿਕਲਣ ਤੋਂ ਬਾਅਦ ਜਲਨ ਹੁੰਦੀ ਆ, ਪਿਸ਼ਾਬ ਕਰਨ ਤੋਂ ਬਾਅਦ ਵੀ ਜਲਨ ਹੁੰਦੀ ਆ, ਤਾਂ ਇਹੋ ਜਿਹੇ ਵਿਅਕਤੀ ਨੂੰ ਵੀ ਸਲਫਰ ਦਵਾਈ ਦੀ ਜ਼ਰੂਰਤ ਪੈਂਦੀ ਹੈ। ਪਰ ਇਹ ਦਵਾਈ ਬੜੀ ਸੋਚ ਸਮਝ ਕੇ ਦੇਣ ਵਾਲੀ ਹੁੰਦੀ ਹੈ। ਇਹ ਐਗਰਾਵੇਟ ਕਰ ਸਕਦੀ ਹੈ, ਯਾਨੀ ਕਿ ਇੱਕ ਵਾਰੀ ਰੋਗ ਨੂੰ ਵਧਾ ਸਕਦੀ ਹੈ। ਇਸ ਕਰਕੇ ਇਹਨੂੰ ਹਾਈ ਪੋਟੈਂਸੀ 1M ਜਾਂ 10M ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ। ਇਹ ਅਗਰ ਕਿਸੇ ਨੇ ਦਵਾਈਆਂ ਖਾ ਖਾ ਕੇ ਆਪਣਾ ਰੋਗ ਦਬਾਇਆ ਹੋਵੇ, ਕੋਈ ਐਂਟੀਬਾਇਓਟਿਕ ਲੈ ਕੇ, ਕਿਸੇ ਨੇ ਹੋਰ ਟਿਊਬਾਂ ਲਾ ਕੇ ਆਪਣਾ ਚਮੜੀ ਰੋਗ ਦਬਾਇਆ ਹੋਵੇ, ਆਇੰਟਮੈਂਟ ਲਗਾ ਕੇ, ਜਦੋਂ ਤੁਸੀਂ ਉਹਨੂੰ ਸਲਫਰ ਦੋਗੇ ਹਾਈ ਪੋਟੈਂਸੀ, ਤਾਂ ਉਹ ਸਾਰਾ ਰੋਗ ਜਿਹੜਾ ਉਹ ਵਾਪਸ ਆ ਜਾਏਗਾ। ਜਿਹੜਾ ਐਲੋਪੈਥੀ ਨਾਲ ਦੱਬਿਆ ਹੋਏਗਾ, ਉਹ ਰੋਗ ਵਾਪਸ ਆ ਜਾਂਦਾ ਹੈ। ਇਸ ਕਰਕੇ ਸਲਫਰ 30 ਦੇਣੀ ਚਾਹੀਦੀ ਹੈ, ਯਾਨੀ ਕਿ 30 ਪਾਵਰ ਪਹਿਲਾਂ ਦੇਣੀ ਚਾਹੀਦੀ ਹੈ। ਅਗਰ 30 ਪਾਵਰ ਨਾਲ ਉਹਨੂੰ ਆਰਾਮ ਮਿਲਦਾ ਹੈ, ਤੇ ਫਿਰ ਤੁਸੀਂ 200 ਵੀ ਦੇ ਸਕਦੇ ਜੇ।
ਅਗਰ ਮਰੀਜ਼ ਨੂੰ ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਵਧੀਆ ਆਰਾਮ ਆ ਰਿਹਾ ਹੈ, ਤਾਂ ਉਹਨੂੰ ਦੁਬਾਰਾ ਦੁਹਰਾਉਣੀ ਨਹੀਂ ਚਾਹੀਦੀ, ਜ਼ਿਆਦਾ ਲੰਬੀ ਦਵਾਈ ਨਹੀਂ ਦੇਣੀ ਚਾਹੀਦੀ, ਇੱਕ ਦੋ ਖੁਰਾਕਾਂ ਦੇ ਕੇ ਇਹਨੂੰ ਬੰਦ ਕਰ ਦੇਣੀਆਂ ਚਾਹੀਦੀਆਂ। ਅਗਰ ਉਹਦੀ ਹੋਰ ਕੋਈ ਖੁਰਾਕ, ਹੋਰ ਕੋਈ ਦਵਾਈ, ਹੋਰ ਕੋਈ ਦਵਾਈ ਦੀ ਚੋਣ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹਨੂੰ ਸੋਚ ਸਮਝ ਕੇ ਉਹ ਦੇਣੀ ਚਾਹੀਦੀ ਹੈ। ਜਿਵੇਂ ਮੰਨ ਲਓ ਕਿ ਕਿਸੇ ਦੀ ਦਵਾਈ ਨਿਕਲਦੀ ਹੈ ਨਕਸ ਵੋਮਿਕਾ, ਪਰ ਐਲੋਪੈਥੀ ਖਾ ਖਾ ਕੇ ਜਾਂ ਕੋਈ ਟਿਊਬਾਂ ਲਗਾ ਕੇ ਉਹਦਾ ਰੋਗ ਜਿਹੜਾ ਦਬਾ ਦਿੱਤਾ ਗਿਆ ਹੈ, ਤਾਂ ਰੋਗ ਉਹਦਾ ਸਰੀਰ ਦੇ ਅੰਦਰ ਚਲਾ ਗਿਆ, ਤੇ ਜਦੋਂ ਤੁਸੀਂ ਉਹਨੂੰ ਸਲਫਰ 30 ਦੀਆਂ ਖੁਰਾਕਾਂ ਦਿਓਗੇ ਤਾਂ ਉਹ ਰੋਗ ਬਾਹਰ ਆ ਸਕਦਾ ਹੈ। ਜਦੋਂ ਰੋਗ ਬਾਹਰ ਆ ਜਾਏਗਾ ਤਾਂ ਉਹਦੇ ਸਿੰਪਟਮਸ, ਉਹਦੀਆਂ ਅਲਾਮਤਾਂ ਤੁਹਾਨੂੰ ਕਲੀਅਰ ਹੋ ਜਾਣਗੀਆਂ। ਅਗਰ ਮੰਨ ਲਓ ਨਕਸ ਵੋਮਿਕਾ ਦੀਆਂ ਅਲਾਮਤਾਂ ਨੇ ਤੇ ਉਹ ਨਕਸ ਵੋਮਿਕਾ ਦੇਣ ਨਾਲ ਠੀਕ ਹੋਏਗਾ। ਅਗਰ ਸਲਫਰ ਦੇਣ ਤੋਂ ਬਾਅਦ ਅਲਾਮਤਾਂ ਬਾਹਰ ਆ ਜਾਂਦੀਆਂ ਨੇ, ਰੋਗ ਬਾਹਰ ਆ ਜਾਂਦਾ ਹੈ, ਤੇ ਉਹ ਜਿਹੜਾ ਮਰੀਜ਼ ਆ ਉਹਦੀਆਂ ਅਲਾਮਤਾਂ ਆਰਸੈਨਿਕ ਦੀਆਂ ਨੇ ਜਾਂ ਫਾਸਫੋਰਸ ਦੀਆਂ ਨੇ, ਜਿਹੜੀ ਵੀ ਦਵਾਈ ਦੀਆਂ ਉਹਦੀਆਂ ਅਲਾਮਤਾਂ ਨੇ, ਉਸ ਦਵਾਈ ਨਾਲ ਉਹ ਬਿਲਕੁਲ ਠੀਕ ਹੋ ਜਾਏਗਾ। ਇਸ ਕਰਕੇ ਜਿਹੜਾ ਵੀ ਰੋਗ ਕਿਸੇ ਦਾ ਦਬਾਇਆ ਹੋਵੇ, ਬੇਸ਼ੱਕ ਕੰਨ ਚੋਂ ਰੇਸ਼ਾ ਆਉਂਦਾ ਹੋਵੇ, ਅੱਖਾਂ ਚੋਂ ਰੇਸ਼ਾ ਆਉਂਦਾ ਹੋਵੇ, ਪੱਸ ਆਉਂਦੀ ਹੋਵੇ, ਗਿੱਦ ਆਉਂਦੀ ਹੋਵੇ, ਜਾਂ ਕਿਸੇ ਨੂੰ ਮੂੰਹ 'ਚ ਰੇਸ਼ਾ ਆਉਂਦਾ ਹੋਵੇ, ਫੇਫੜਿਆਂ 'ਚੋਂ ਰੇਸ਼ਾ ਆਉਂਦਾ ਹੋਵੇ, ਕੋਈ ਸਕਿਨ ਡਿਜ਼ੀਜ਼ ਹੋਵੇ, ਚਮੜੀ ਦਾ ਰੋਗ ਹੋਵੇ, ਅਗਰ ਉਹਨੂੰ ਅੰਗਰੇਜ਼ੀ ਦਵਾਈਆਂ ਦੇ ਕੇ ਜਾਂ ਟਿਊਬਾਂ ਲਾ ਕੇ, ਆਇੰਟਮੈਂਟ ਲਗਾ ਕੇ ਦਬਾਇਆ ਹੋਏਗਾ, ਤੇ ਉਹਨੂੰ ਸਲਫਰ 30 ਦੇਣ ਨਾਲ, ਸਲਫਰ 30 ਪਾਵਰ ਦੇਣ ਨਾਲ ਜਾਂ 200 ਦੇਣ ਨਾਲ ਉਹਦਾ ਰੋਗ ਜਿਹੜਾ ਉੱਭਰ ਕੇ ਸਾਰਾ ਬਾਹਰ ਆ ਜਾਏਗਾ ਤੇ ਉਹਦੀਆਂ ਅਲਾਮਤਾਂ ਸਪਸ਼ਟ ਹੋ ਜਾਣਗੀਆਂ। ਫਿਰ ਸਾਨੂੰ ਪਤਾ ਲੱਗੇਗਾ ਕਿ ਉਹ ਕਿਹੜੀ ਦਵਾਈ ਨਾਲ ਠੀਕ ਹੋ ਸਕਦਾ ਹੈ। ਜਿਹੜੀ ਵੀ ਉਹਦੀ ਦਵਾਈ ਬਣਦੀ ਹੈ, ਉਹ ਅਸੀਂ ਉਹਨੂੰ ਦੇਵਾਂਗੇ ਤਾਂ ਉਹ ਬਿਲਕੁਲ ਤੰਦਰੁਸਤ ਹੋ ਜਾਏਗਾ। ਭਾਵੇਂ ਉਹ ਪਲਸਾਟਿੱਲਾ ਹੋਵੇ, ਆਰਸੈਨਿਕ ਹੋਵੇ, ਫਾਸਫੋਰਸ ਹੋਵੇ, ਲਾਈਕੋਪੋਡੀਅਮ ਹੋਵੇ, ਨਕਸ ਵੋਮਿਕਾ ਹੋਵੇ, ਕੋਈ ਵੀ ਦਵਾਈ ਉਹਦੀ ਹੋ ਸਕਦੀ ਹੈ। ਉਹ ਦਵਾਈ ਬੜੇ ਢੰਗ ਨਾਲ ਚੁਣਨੀ ਪੈਂਦੀ ਹੈ। ਉਹਦੀਆਂ ਅਲਾਮਤਾਂ ਲੈ ਕੇ ਉਸ ਦਵਾਈ ਦੀ ਚੋਣ ਕੀਤੀ ਜਾਏਗੀ ਤਾਂ ਉਸ ਵਿਅਕਤੀ ਨੂੰ ਦਿੱਤੀ ਜਾਏਗੀ ਤੇ ਉਹ ਬਿਲਕੁਲ ਠੀਕ ਹੋ ਜਾਏਗਾ। ਸਲਫਰ ਦੇ ਮਰੀਜ਼ ਕੋਲੋਂ ਬਦਬੂ ਬਹੁਤ ਆਉਂਦੀ ਹੈ, ਉਹਦੇ ਕੋਲੋਂ ਬਹੁਤ ਬੋ ਆਉਂਦੀ ਹੈ। ਅਗਰ ਕੋਈ ਕਲੀਨਿਕ ਦੇ ਅੰਦਰ ਵੜਦਿਆਂ ਹੀ ਉਸ ਵਿਅਕਤੀ ਕੋਲੋਂ ਬੋ ਆਉਣੀ ਸ਼ੁਰੂ ਹੋ ਜੇ, ਤਾਂ ਸਮਝੋ ਕਿ ਉਹ ਸਲਫਰ ਦਾ ਵਿਅਕਤੀ ਹੈ, ਉਹ ਸਲਫਰ ਨਾਲ ਠੀਕ ਹੋਏਗਾ। ਤੁਸੀਂ ਉਹਦੇ ਕੋਲ ਖਲੋਵੋਗੇ, ਤੁਹਾਨੂੰ ਉਹਦੇ ਕੋਲੋਂ ਬੜੀ ਬਦਬੂ ਆਏਗੀ, ਪਰ ਅਗਰ ਤੁਹਾਡੇ ਕੋਲੋਂ ਕਿਸੇ ਕਿਸਮ ਦੀ ਬਦਬੂ ਆਉਂਦੀ ਹੈ, ਭਾਵੇਂ ਉਹ ਤੁਹਾਡੇ ਪਸੀਨੇ ਦੇ ਵਿੱਚੋਂ ਬਦਬੂ ਆਉਂਦੀ ਹੈ, ਭਾਵੇਂ ਤੁਹਾਡੇ ਕੋਲ ਕੋਈ ਚੀਜ਼ ਆ ਜਿਹਦੇ ਵਿੱਚੋਂ ਬਦਬੂ ਆ ਰਹੀ ਹੈ, ਤਾਂ ਉਹਨੂੰ ਉਹ ਸਲਫਰ ਦਾ ਰੋਗੀ ਬਰਦਾਸ਼ਤ ਨਹੀਂ ਕਰ ਸਕੇਗਾ। ਉਹ ਤੁਹਾਨੂੰ ਟੋਕੇਗਾ, ਤੁਹਾਨੂੰ ਕਹੇਗਾ ਕਿ ਤੂੰ ਨਹਾਉਂਦਾ ਕਿਉਂ ਨਹੀਂ? ਆਪ ਭਾਵੇਂ ਹਫ਼ਤਾ ਨਾ ਨਹਾਤਾ ਹੋਵੇ, ਪਰ ਤੁਹਾਨੂੰ ਜ਼ਰੂਰ ਟੋਕੇਗਾ ਵੀ ਭਾਈ, ਤੇਰੇ ਕੋਲ ਬੋ ਆ ਰਹੀ ਹੈ, ਤੂੰ ਨਹਾਉਂਦਾ ਕਿਉਂ ਨਹੀਂ? ਉਹਨੂੰ ਆਪਣੀ ਬਦਬੂ ਕੁਛ ਨਹੀਂ ਕਹਿੰਦੀ, ਪਰ ਜਿਹੜਾ ਲਾਗੇ ਖੜਾ ਹੈ ਜਾਂ ਜਿਹੜੇ ਵਿਅਕਤੀ ਕੋਲ ਕੋਈ ਹੋਰ ਚੀਜ਼ ਹੈ ਜਿਹਦੇ ਵਿੱਚ ਬਦਬੂ ਆ ਰਹੀ ਹੈ, ਉਹਨੂੰ ਜ਼ਰੂਰ ਟੋਕੇਗਾ ਕਿ ਤੇਰੇ ਕੋਲੋਂ ਬਦਬੂ ਆ ਰਹੀ ਹੈ, ਤੇ ਉਹ ਬਦਬੂ ਨੂੰ ਬਰਦਾਸ਼ਤ ਨਹੀਂ ਕਰਦਾ।
ਪਰ ਸਲਫਰ ਦਵਾਈ ਦੇਣ ਤੋਂ ਪਹਿਲਾਂ ਸੋਚਣਾ ਜ਼ਰੂਰ ਹੈ ਕਿ ਸਭ ਤੋਂ ਪਹਿਲਾਂ ਜਾਂ ਤਾਂ 0/1 ਪੋਟੈਂਸੀ ਦਿੱਤੀ ਜਾਵੇ, 0/1, ਜਾਂ 30 ਪੋਟੈਂਸੀ ਦਿੱਤੀ ਜਾਵੇ। ਅਗਰ ਕਿਸੇ ਨੂੰ ਚਮੜੀ ਰੋਗ ਹੈ ਤਾਂ ਉਹਨੂੰ 6CH ਵੀ ਦਿੱਤੀ ਜਾ ਸਕਦੀ ਹੈ, 6CH potency ਉਹਨੂੰ ਦਿੱਤੀ ਜਾ ਸਕਦੀ ਆ, ਉਹਦੇ ਨਾਲ ਉਹਨੂੰ ਛੇਤੀ ਆਰਾਮ ਆਏਗਾ। ਤੇ ਹਾਈ ਪੋਟੈਂਸੀ, ਯਾਨੀ ਕਿ ਉੱਚੀ ਪਾਵਰ ਦੀ ਦਵਾਈ ਦੇਣ ਤੋਂ ਪਹਿਲਾਂ ਜ਼ਰੂਰ ਪੂਰੀ ਤਰ੍ਹਾਂ ਸੋਚ ਵਿਚਾਰ ਕਰ ਲਈ ਜਾਵੇ ਕਿ ਇਹ ਕੀ ਦਵਾਈ ਦੇਣ ਨਾਲ ਮਰੀਜ਼ ਠੀਕ ਹੋ ਜਾਏਗਾ। ਸਲਫਰ ਸ਼ਾਮ ਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਕਈਆਂ ਨੂੰ ਨੀਂਦ ਨਾ ਆਉਣ ਦੀ ਬਿਮਾਰੀ ਹੁੰਦੀ ਆ, ਅਨੀਂਦਰਾ ਦੇ ਸ਼ਿਕਾਰ ਹੁੰਦੇ ਨੇ। ਅਗਰ ਕੋਈ ਉਨੀਂਦਰੇ ਦਾ ਸ਼ਿਕਾਰ ਆ ਤਾਂ ਉਹਨੂੰ ਸਲਫਰ ਤੁਸੀਂ ਦਿਓਗੇ ਤਾਂ ਹੋ ਸਕਦਾ ਹੈ ਕਿ ਉਹਨੂੰ ਸਾਰੀ ਰਾਤ ਨੀਂਦ ਨਾ ਆਵੇ। ਇਸ ਕਰਕੇ ਸਲਫਰ ਦਾ ਜਿਹੜਾ ਟਾਈਮ ਹੈ, ਉਹ ਸਵੇਰ ਦੇ ਟਾਈਮ ਹੁੰਦਾ ਹੈ। ਉਹਦਾ ਜਿਹੜਾ ਐਗਰਾਵੇਸ਼ਨ ਹੁੰਦੀ ਆ ਜਾਂ ਉਹਨੂੰ ਜਿਹੜਾ ਦਸਤ ਲੱਗਦੇ ਨੇ, ਉਹ ਵੀ ਸਵੇਰ ਦੇ ਟਾਈਮ ਲੱਗਦੇ ਨੇ, ਤੇ ਜੇ ਉਹਨੂੰ ਦਵਾਈ ਵੀ ਸਵੇਰ ਦੇ ਟਾਈਮ ਦਿੱਤੀ ਜਾਵੇ ਤਾਂ ਉਹਦੇ ਸਾਰੇ ਰੋਗ ਠੀਕ ਹੋ ਜਾਣਗੇ। ਪਰ ਜਿਹੜੀ ਉਹਨੂੰ ਖਾਰਿਸ਼ ਹੁੰਦੀ ਹੈ ਸਰੀਰ ਤੇ, ਕਿਸੇ ਕਿਸਮ ਦਾ ਕੋਈ ਚਮੜੀ ਰੋਗ ਆ ਤੇ ਉਹਨੂੰ ਕੋਈ ਖਾਰਿਸ਼ ਹੁੰਦੀ ਆ, ਤਾਂ ਉਹ ਉਹਨੂੰ ਸ਼ਾਮ ਨੂੰ ਵੱਧਦੀ ਆ। ਕੱਪੜੇ ਬਦਲਣ ਤੋਂ ਬਾਅਦ ਜਦੋਂ ਆਪਣੇ ਬਿਸਤਰੇ ਦੇ ਵਿੱਚ ਜਾਂਦਾ ਹੈ ਤਾਂ ਉਹਦੀ ਜਿਹੜੀ ਆ ਖਾਰਿਸ਼ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ, ਤੇ ਜਦੋਂ ਉਹਨੂੰ ਖਾਰਿਸ਼ ਕਰਦਾ, ਖੁਰਕਦਾ ਹੈ, ਤਾਂ ਉਹਦੇ ਸਰੀਰ 'ਚ ਚਮੜੀ 'ਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਅਗਰ ਵੀਡੀਓ ਪਸੰਦ ਆਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਨੂੰ ਜਾਣਕਾਰੀ ਮਿਲ ਸਕੇ।